ਸ੍ਰੀ ਵਾਹਿਗੁਰੂ ਸਾਹਿਬ ਜੀ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੂੰ ਦਾਤੜੀ, ਨਿਤ ਹਿਰਦੇ ਰੱਖਾਂ ਸਮਾਲ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬਿਲਾਵਲ ਮਹੱਲਾ ਤੀਜਾ, ਵਾਰ ਸਤ ਘਰ ਦਸਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦਿਤ ਵਾਰ ਆਦਿ ਪੁਰਖ ਹੈ ਸੋਈ, ਆਪੇ ਵਰਤੇ ਅਵਰ ਨ ਕੋਈ। ਓਤ ਪੋਤ ਜਗ ਰਹਿਆ ਪਰੋਈ, ਆਪੇ ਕਰਤਾ ਕਰੇ ਸੋ ਹੋਈ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੁਝੈ ਕੋਈ। ਹਿਰਦੇ ਜਪਨੀ ਜਪਉ ਗੁਣ ਤਾਸਾ, ਹਰ ਅਗੰਮ ਅਗੋਚਰ ਅਪਰੰਪਰ ਸੁਆਮੀ। ਜਨ ਪਗ ਲਗ ਧਿਆਵਉ ਹੋਏ ਦਾਸਨ ਦਾਸਾ। ਹਿਰਦੇ ਜਪਨੀ ਜਪੋ ਗੁਣ ਤਾਸਾ, ਹਰ ਅਗੰਮ ਅਗੋਚਰ ਅਪਰੰਪਰ ਸੁਆਮੀ। ਜਨ ਪਗ ਲਗ ਧਿਆਵੋ ਹੋਏ ਦਾਸਨ ਦਾਸਾ। ਰਹਾਉ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਇਹ ਆਪ ਜੀ ਨੇ ਜਿਹੜਾ ਹੁਣੇ ਪਾਵਨ ਸ਼ਬਦ ਸਰਵਣ ਕੀਤਾ ਹੈ, ਗੁਰੂ ਅਮਰਦਾਸ ਪਿਤਾ ਜੀ ਦਾ ਹੈ, ਵਾਰ ਸੱਤ ਇਹ ਬਾਣੀ ਦਾ ਨਾਮ ਹੈ। ਜਿਸ ਤਰ੍ਹਾਂ ਆਪਾਂ ਹਫਤੇ ਦੇ ਵਿੱਚ ਸੱਤ ਵਾਰ ਨੇ, ਐਤ, ਸੋਮ, ਮੰਗਲ, ਬੁੱਧ, ਵੀਰ, ਸ਼ੁੱਕਰ, ਸ਼ਨੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਇਹਨਾਂ ਸਾਰੇ ਵਾਰਾਂ ਦੇ ਬਾਰੇ ਗੁਰੂ ਪਿਤਾ ਜੀ ਨੇ ਪਾਵਨ ਬਾਣੀ ਜਿਹੜੀ ਉਚਾਰਨ ਕੀਤੀ ਹੈ, ਕਿਉਂਕਿ ਅੱਜ ਮਨੁੱਖ ਇਹਨਾਂ ਵਾਰਾਂ ਦੇ ਵਹਿਮਾਂ ਭਰਮਾਂ ਦੇ ਵਿੱਚ ਵੀ ਬੜਾ ਪਿਆ ਹੋਇਆ ਆ। ਇੱਕ ਇਹ ਬਾਣੀ ਤੇ ਗੁਰੂ ਅਮਰਦਾਸ ਪਿਤਾ ਜੀ ਦੀ ਹੈ ਵਾਰ ਸੱਤ ਦੀ, ਇੱਕ ਭਗਤ ਕਬੀਰ ਸਾਹਿਬ ਜੀ ਦੀ ਵੀ ਵਾਰ ਸੱਤ ਦੇ ਹੇਠ ਬਾਣੀ ਹੈ, ਉਹ ਗੌੜੀ ਰਾਗ ਦੇ ਅੰਦਰ ਹੈ। ਕਿਉਂਕਿ ਪਾਵਨ ਬਾਣੀ ਦੇ ਅੰਦਰ ਸਾਨੂੰ ਦਾਤਾ ਜੀ ਨੇ ਦ੍ਰਿੜ ਕਰਵਾਇਆ ਹੈ, ਕਹਿੰਦੇ ਭਲੇ ਉਹ ਕੋਈ ਦਿਨ ਮਾੜਾ ਨਹੀਂ ਹੈ, ਕੋਈ ਪਲ ਮਾੜਾ ਨਹੀਂ ਹੈ। ਜਿਹੜਾ ਤੇ ਬਾਣੀ ਨਾਲ ਜੁੜ ਜਾਂਦਾ, ਜਿਹੜਾ ਗੁਰੂ ਦੇ ਨਾਲ ਜੁੜ ਜਾਂਦਾ ਨਾ, ਉਹ ਕਦੀ ਨਹੀਂ ਕਹਿੰਦਾ ਅੱਜ ਦਾ ਦਿਨ ਮਾੜਾ, ਆਹ ਤੇ ਟਾਈਮ ਹੀ ਬੜਾ ਮਾੜਾ। ਉਹ ਇਹਨਾਂ ਵਾਰਾਂ ਦੇ ਵਿੱਚ ਨਹੀਂ ਪੈਂਦਾ, ਵਿਚਾਰਾਂ ਦੇ ਵਿੱਚ ਨਹੀਂ ਪੈਂਦਾ ਉਹ ਫਿਰ। ਪਰ ਸਾਡੇ ਇਸ ਜਿਸ ਸਮਾਜ ਵਿੱਚ ਆਪਾਂ ਵਿਚਰਦੇ ਹਾਂ, ਅਸੀਂ ਤੇ ਇਹਨਾਂ ਦੇ ਵਹਿਮਾਂ ਭਰਮਾਂ ਦੇ ਵਿੱਚ ਪਏ ਹੋਏ ਆ, ਕਿਉਂਕਿ ਕੱਲ ਵੀ ਵਿਚਾਰਾਂ ਦੀ ਸਾਂਝ ਪਾਈ ਸੀ, ਸਾਰੇ ਭਰਮਾਂ ਦੇ ਉੱਤੇ ਸੀ ਦਾਤਾ ਜੀ ਨੇ ਬਖਸ਼ਿਸ਼ ਕੀਤੀ। ਕਿਉਂਕਿ ਜੋ ਪਾਵਨ ਬਾਣੀ ਕਹਿ ਰਹੀ ਨਾ, ਪਾਵਨ ਬਾਣੀ ਤੋਂ ਅਸੀਂ ਬਿਲਕੁਲ ਉਲਟ ਚੱਲਦੇ ਪਏ ਹਾਂ ਜੀ। ਗੁਰੂ ਪਾਤਸ਼ਾਹ ਨੇ ਵੇਖੋ ਹਰ ਦਿਨ ਰਾਤ ਦੇ ਉੱਪਰ ਵੀ ਬਾਣੀ ਉਚਾਰਨ ਕੀਤੀ, ਉਹਦਾ ਨਾਮ ਰੱਖਿਆ ਦਿਨ ਰੈਣ। ਤਿੰਨ ਘੰਟਿਆਂ ਦਾ ਇੱਕ ਪਹਿਰ ਹੁੰਦਾ ਹੈ, ਪਹਿਰਿਆਂ ਦੀ ਵੀ ਬਾਣੀ ਆਉਂਦੀ ਹੈ, ਪਹਿਰਿਆਂ ਦੇ ਸਿਰਲੇਖ ਹੇਠ। ਉਹਦੇ ਵਿੱਚ ਵੀ ਸਾਨੂੰ ਮਾਲਕ ਨੇ ਸਮਝਾਉਣਾ ਕੀਤਾ ਵੀ ਕਿਸ ਤਰ੍ਹਾਂ ਤੇਰਾ ਇਹ ਜ਼ਿੰਦਗੀ ਰੂਪੀ ਸਮਾਂ ਬਤੀਤ ਹੁੰਦਾ ਜਾ ਰਿਹਾ ਆ। ਕਿਤੇ ਵੇਖੋ ਦਾਤਾ ਜੀ ਨੇ ਬਾਰਾਂ ਮਾਹ ਦੀ ਬਾਣੀ ਉਚਾਰਨ ਕਰ ਦਿੱਤੀ, ਜਿਹੜੇ ਬਾਰਾਂ ਮਹੀਨੇ ਆਪਾਂ ਚੇਤ, ਵਿਸਾਖ, ਜੇਠ, ਹਾੜ, ਇਹ ਸਾਰੇ ਆਪਾਂ ਜਿਹੜੇ ਬਾਰਾਂ ਮਹੀਨਿਆਂ ਦੀ ਵੀ ਦਾਤਾ ਜੀ ਨੇ ਬਾਣੀ ਉਚਾਰਨ ਕੀਤੀ ਬਾਰਾਂ ਮਾਹ, ਉਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਨੇ। ਇੱਕ ਗੁਰੂ ਅਰਜਨ ਦੇਵ ਪਿਤਾ ਜੀ ਦਾ ਉਚਾਰਨ ਕੀਤਾ ਹੋਇਆ ਹੈ ਮਾਝ ਰਾਗ ਦੇ ਅੰਦਰ, ਇੱਕ ਗੁਰੂ ਨਾਨਕ ਪਿਤਾ ਜੀ ਦਾ ਉਚਾਰਨ ਕੀਤਾ ਹੋਇਆ ਹੈ, ਉਹ ਰਾਗ ਤੁਖਾਰੀ ਦੇ ਅੰਦਰ ਹੈ।
ਇਸੇ ਤਰ੍ਹਾਂ ਹੀ ਥਿੱਤੀ ਬਾਣੀ ਵੀ ਉਚਾਰਨ ਕੀਤੀ ਹੈ ਦਾਤਾ ਜੀ ਨੇ, ਜਿਹੜੇ ਚੰਦਰਮਾ ਦੇ ਨਾਲ ਦਿਨ ਸੰਬੰਧਿਤ ਹੁੰਦੇ ਨੇ, ਜਿਸ ਤਰ੍ਹਾਂ ਪੁੰਨਿਆ ਤੇ ਮੱਸਿਆ, ਇਹ ਚੰਦਰਮਾ ਦੇ ਨਾਲ ਸੰਬੰਧਿਤ ਦਿਨ ਨੇ, ਕਿਉਂਕਿ ਪੁੰਨਿਆ ਤੋਂ ਅਗਲੇ ਪੰਦਰਾਂ ਦਿਨ ਜਿਹੜੇ ਨੇ ਉਹ ਮੱਸਿਆ ਤੱਕ ਨੇ, ਤੇ ਮੱਸਿਆ ਤੋਂ ਇਸੇ ਤਰ੍ਹਾਂ ਅਗਾਂਹ ਜਿਹੜੇ ਪੰਦਰਾਂ ਦਿਨ ਹੁੰਦੇ ਨੇ ਪੁੰਨਿਆ ਤੱਕ, ਇਹਨਾਂ ਨੂੰ ਥਿੱਤਾਂ ਕਿਹਾ ਜਾਂਦਾ ਹੈ, ਥਿੱਤਾਂ। ਤੇ ਦਾਤਾ ਜੀ ਨੇ ਪਾਵਨ ਬਾਣੀ ਵਿੱਚ ਵੀ ਕਹਿਤਾ, ਕਹਿੰਦੇ ਭਲਿਓ ਇੱਕ ਗੱਲ ਯਾਦ ਰੱਖਿਓ, ਪੰਦਰਾਂ ਥਿੱਤੀ ਤੈਂ ਸਤਵਾਰ, ਮਾਹ ਰੁੱਤੀ ਆਵੇ ਵਾਰੋ ਵਾਰ। ਕਹਿੰਦੇ ਭਲਿਓ ਇਹ ਦਿਨ ਵਾਰ ਇਹ ਰੁੱਤਾਂ ਤੇ ਆਉਂਦੀਆਂ ਜਾਣੀਆਂ ਰਹਿਣੀਆਂ ਜੇ, ਪਰ ਆਪਾਂ ਦੇਖੀਏ ਵੀ ਸਾਡੇ ਜੀਵਨ ਦੇ ਵਿੱਚ ਕੋਈ ਤਬਦੀਲੀ ਆਈ, ਸਾਡੇ ਜੀਵਨ ਦੇ ਵਿੱਚ ਕੋਈ ਬਦਲਾਅ ਆਇਆ? ਹਰ ਮਹੀਨੇ ਦੇਖੋ ਕੋਈ ਨਾ ਕੋਈ ਵੇਖੋ ਰੁੱਤ ਆਉਂਦੀ ਹੈ, ਕੋਈ ਨਾ ਕੋਈ ਚੇਂਜ ਆਉਂਦਾ ਆ। ਵੇਖੋ ਕਿੰਨੀਆਂ ਰੁੱਤਾਂ ਨੇ ਜੀ, ਕਦੀ ਸਰਦੀ ਦੀ ਰੁੱਤ ਆ ਗਈ, ਕਦੀ ਗਰਮੀ ਦੀ ਰੁੱਤ ਆ ਗਈ, ਕਦੀ ਬਸੰਤ ਦੀ ਰੁੱਤ ਆ ਗਈ, ਕਦੀ ਪਤਝੜ ਦੀ ਰੁੱਤ ਆ ਗਈ। ਪਰ ਦਾਤਾ ਜੀ ਕਹਿੰਦੇ ਨੇ ਜਿਹੜਾ ਤੇ ਬਾਣੀ ਨਾਲ ਜੁੜ ਜਾਂਦਾ ਨਾ, ਉਹ ਤੇ ਪਤਾ ਕੀ ਕਹਿੰਦਾ, ਉਹ ਕੋਹੇ ਰੁੱਤ ਨੂੰ ਮਾੜਾ ਵੀ ਨਹੀਂ ਕਹਿੰਦਾ। ਉਹ ਤੇ ਪਤਾ ਕੀ ਕਹਿੰਦਾ, ਸਭੇ ਰੁੱਤੀ ਚੰਗੀਆਂ ਜਿਤ ਸੱਚੇ ਸਿਉ ਨੇਹ। ਕਹਿੰਦੇ ਜਿਹਦਾ ਦਾ ਰੱਬ ਦੇ ਨਾਲ ਪਿਆਰ ਪੈ ਜਾਂਦਾ ਨਾ, ਉਹਨਾਂ ਨੂੰ ਸਾਰੀਆਂ ਰੁੱਤਾਂ ਚੰਗੀਆਂ ਲੱਗਦੀਆਂ ਨੇ। ਅਸੀਂ ਤੇ ਖਿਮਾ ਕਰਿਓ ਕਈ ਵਾਰਾਂ ਦੀ ਵਿਚਾਰ ਵਿੱਚ ਪਏ ਨੇ, ਆਹ ਦਿਨ ਬੜਾ ਚੰਗਾ ਹੁੰਦਾ ਜੀ। ਜਦੋਂ ਬੁੱਧਵਾਰ ਦੀ ਗੱਲ ਆਉਂਦੀ ਨਾ, ਤੇ ਇੱਥੇ ਤੇ ਸਾਡੇ ਵਰਗੇ ਸਿੱਧੇ ਕਈ ਕਹਿ ਦਿੰਦੇ ਜੀ ਬੁੱਧ ਤੇ ਕੰਮ ਸੁੱਧ ਜੀ, ਤੇ ਬਾਕੀ ਦੇ ਦਿਨ ਕੀ ਹੈ ਜੀ? ਸਾਰੇ ਦਿਨ ਹੀ ਇਹ ਤੇ ਮਨੁੱਖ ਨੇ ਆਪਣੀ ਸਹੂਲਤ ਦੇ ਲਈ ਬਣਾਏ ਨੇ। ਇਹ ਮਹੀਨੇ, ਦਿਨ, ਵਾਰ, ਇਹ ਪਹਿਰ, ਇਹ ਤੇ ਅਸੀਂ ਆਪਣੀ ਸਹੂਲਤ ਦੇ ਲਈ ਬਣਾਏ ਨੇ। ਪਰਮਾਤਮਾ ਨੇ ਤੇ ਪਤਾ ਕੀ ਬਣਾਇਆ ਜੀ, ਉਹਨੇ ਤੇ ਦਿਨ ਰਾਤ ਦੀ ਖੇਡ ਰਚੀ ਹੈ। ਰੋਜ਼ਾਨਾ ਆਪਾਂ ਪੜ੍ਹਦੇ ਹਾਂ ਨਾ ਜੀ, ਦਿਵਸ ਰਾਤ ਦੋਏ ਦਾਈ ਦਾਇਆ ਖੇਲੇ ਸਗਲ ਜਗਤ। ਮਾਲਕ ਨੇ ਤੇ ਦਿਨ ਰਾਤ ਦੀ ਖੇਡ ਬਣਾਈ ਹੈ ਤੇ ਸਾਰਾ ਜਗਤ ਇਸ ਖੇਡ ਦੇ ਵਿੱਚ ਪਰਚਿਆ ਪਿਆ ਹੈ। ਉਹਨੇ ਆਰੇ ਲਾਇਆ ਹੋਇਆ ਜੀ ਸਾਰੇ ਜੀਵਨ ਨੂੰ ਸਾਨੂੰ। ਖਿਮਾ ਕਰੋ, ਸਾਨੂੰ ਤੇ ਦਿਨਾਂ ਵਾਰਾਂ ਬਾਰੇ ਵੀ ਪਤਾ ਹੈ, ਸਾਰੇ ਟਾਈਮ ਬਾਰੇ ਵੀ ਪਤਾ ਆ, ਪਰ ਵੇਖੋ ਪਸ਼ੂਆਂ ਦੇ ਜੀਵਨ ਦੇ ਵਿੱਚ ਇਹ ਚੀਜ਼ਾਂ ਨਹੀਂ, ਪਰ ਕੁਦਰਤ ਦੇ ਵੱਲੋਂ ਉਹਨਾਂ ਨੂੰ ਇਹ ਸਾਰੀ ਸੂਝੀ ਹੈ ਵੀ ਦਿਨ ਹੋ ਗਿਆ ਏ। ਵੇਖੋ ਪੰਛੀ ਵੇਖੋ ਜਦੋਂ ਇਹ ਸੂਰਜ ਅਸਤ ਹੋ ਜਾਂਦਾ ਹੈ, ਵੇਖੋ ਆਪਣੇ ਆਲਣਿਆਂ ਦੇ ਵਿੱਚ ਆ ਜਾਂਦੇ ਨੇ। ਜਦੋਂ ਹੀ ਪਹੁ ਫੁਟਾਲਾ ਹੁੰਦਾ ਆ, ਉਦੋਂ ਵੇਖੋ ਆਪਣੇ ਆਲਣਿਆਂ ਦੇ ਵਿੱਚੋਂ ਨਿਕਲ ਜਾਂਦੇ ਨੇ। ਇਸੇ ਤਰ੍ਹਾਂ ਮਨੁੱਖ ਵੀ ਵੇਖੋ ਇਸੇ ਤਰ੍ਹਾਂ ਹੀ ਹੈ। ਪਰ ਮਨੁੱਖ ਨੇ ਹਾਂ ਇਹ ਆ ਵੀ ਇਹ ਇਹਦੇ ਪਾਸ ਚੇਤਨ ਸੱਤਾ ਆ, ਇਹਨੂੰ ਪਤਾ ਆ, ਇਹਨੇ ਇੱਕ ਇੱਕ ਵੇਖੋ ਪਲ ਦੇ ਬਾਰੇ, ਇੱਕ ਇੱਕ ਵੇਖੋ ਸੈਕਿੰਡ ਦੇ ਵੇਖੋ, ਜਿੱਦਾਂ ਆਪਾਂ ਬਚਨ ਪੜ੍ਹਦੇ ਆ ਨਾ ਦਾਤਾ ਜੀ ਦੇ, ਵਿਸਵੇ ਚੱਸਿਆਂ ਘੜੀਆਂ ਪਹਿਰਾਂ ਥਿੱਤੀ ਵਾਰੀ ਮਹ ਹੁਆ। ਤੇ ਨਾਲ ਹੀ ਅੱਗੇ ਦਾਤਾ ਜੀ ਨੇ ਕਹਿ ਦਿੱਤਾ, ਭਲਿਓ ਇਹ ਭਾਵੇਂ ਅੱਖਾਂ ਦੇ ਝਮਕਣ ਜਿੰਨੇ ਸਮੇਂ ਨੂੰ ਜਿਹੜਾ ਵਿਸੇ ਕਿਹਾ ਜਾਂਦਾ ਆ, ਭਾਵੇਂ ਚੱਸੇ ਨੇ ਵਿਸੇ ਵਿਸਵੇ ਚੱਸਿਆਂ ਘੜੀਆਂ ਪਹਿਰਾਂ, ਭਾਵੇਂ ਘੜੀ ਨੇ ਪਹਿਰ ਨੇ, ਥਿੱਤੀ ਵਾਰੀ ਮਹ ਹੋਆ, ਭਾਵੇਂ ਥਿੱਤਾਂ ਨੇ ਵਾਰਾਂ ਨੇ ਮਹੀਨੇ ਨੇ, ਪਰ ਇੱਕ ਗੱਲ ਯਾਦ ਰੱਖਿਓ, ਸੂਰਜ ਇੱਕੋ ਰੁੱਤ ਅਨੇਕ। ਕਹਿੰਦੇ ਸੂਰਜ ਇੱਕੋ ਹੀ ਜੇ, ਪਰ ਇੱਕੋ ਸੂਰਜ ਕਰਕੇ ਵੇਖ ਲਓ ਰੁੱਤਾਂ ਕਿੰਨੀਆਂ। ਹੁਣ ਦੇਖੋ ਜਿਸ ਤਰ੍ਹਾਂ ਗਰਮੀ ਦੀ ਰੁੱਤ ਚੱਲਦੀ ਪਈ ਹੈ ਨਾ, ਸੂਰਜ ਇਹੋ ਹੀ ਹੈ, ਇਹੋ ਸੂਰਜ ਤੋਂ ਆਪਾਂ ਬਚਦੇ ਹਾਂ ਵੀ ਛਾਵੇਂ ਖਲੋਈਏ ਕਿਤੇ। ਤੇ ਸਰਦੀਆਂ ਦੀ ਰੁੱਤ ਦੇ ਵਿੱਚ ਆਪਾਂ ਕਹਿੰਦੇ ਹਾਂ ਨਹੀਂ ਜੀ ਧੁੱਪੇ ਬੈਠੀ ਹੈ, ਕੋਈ ਨਿੱਘ ਆਵੇਗਾ। ਸੂਰਜ ਉਹੀ ਹੈ, ਵੇਖ ਲਓ ਰੁੱਤਾਂ ਆ ਜੀ। ਹੁਣ ਦਾਤਾ ਜੀ ਅੱਜ ਦੇ ਇਸ ਮਹੀਨੇ, ਇਸ ਅੱਜ ਇਸ ਐਤਵਾਰ ਦੇ ਬਾਰੇ ਦਾਤਾ ਜੀ ਪਤਾ ਕੀ ਕਹਿੰਦੇ? ਬਾਣੀ ਦੇ ਅੰਦਰ ਐਤਵਾਰ ਨਹੀਂ ਲਿਖਿਆ, ਇੱਥੇ ਲਿਖਿਆ ਆਦਿਤਵਾਰ, ਭਾਵ ਐਤਵਾਰ। ਅੱਜ ਮਨ ਵਿੱਚ ਇਸੇ ਕਰਕੇ ਹੈ ਵੀ ਅੱਜ ਹੈ ਵੀ ਦਿਨ ਐਤਵਾਰ ਹੈ, ਤੇ ਇਹੋ ਹੀ ਬਾਣੀ ਦੀ ਆਪਾਂ ਵਿਚਾਰ ਨਾਲ ਸਾਂਝ ਪਾਈਏ ਜੀ। ਆਓ ਵਿਚਾਰ ਦੇ ਨਾਲ ਸਾਂਝ ਪਾਵਣ ਤੋਂ ਪਹਿਲਾਂ ਆਓ ਸਾਰੇ ਅਦਬ ਸਤਿਕਾਰ ਦੇ ਨਾਲ ਬੋਲੀਏ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਬਿਲਾਵਲ ਮਹਲਾ ਤੀਜਾ, ਵਾਰ ਸੱਤ ਘਰ ਦਸਵਾਂ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਬਿਲਾਵਲ ਰਾਗ ਦੇ ਅੰਦਰ ਗੁਰੂ ਅਮਰਦਾਸ ਪਿਤਾ ਜੀ ਦੀ ਇਹ ਬਾਣੀ ਹੈ। ਵਾਰ ਸੱਤ ਸਰਲੇਖ ਹੈ, ਵਾਰ ਸੱਤ ਤੇ ਸੱਤ ਵਾਰ ਨੇ ਜਿਹੜੇ ਘਰ ਦਸਵੇਂ ਦੇ ਵਿੱਚ ਗਾਵਣ ਦੀ ਹਦਾਇਤ ਕੀਤੀ ਗਈ। ਜਿਹੜੇ ਕੀਰਤਨ ਕਰਦੇ ਨੇ, ਗਾਂਹ ਰਾਗਾਂ ਦੇ ਵੀ ਘਰ ਹੁੰਦੇ ਨੇ, ਉਸ ਘਰ ਦੇ ਦਸਵੇਂ ਦੇ ਅੰਦਰ ਗਾਵਣ ਦੀ ਹਦਾਇਤ ਕੀਤੀ ਗਈ ਹੈ। ਅੱਗੇ ਮੰਗਲਾਚਰਨ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਪ੍ਰਮਾਤਮਾ ਇੱਕ ਹੈ, ਹੈ ਵੀ ਇੱਕ ਰਸ ਵਿਆਪਕ ਹੈ ਤੇ ਮਿਲਦਾ ਹੈ ਸਤਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਦਾਤਾ ਜੀ ਇੱਥੇ ਦ੍ਰਿੜ ਕਰਵਾਉਂਦੇ ਪਏ ਨੇ, ਪਹਿਲਾਂ ਐਤਵਾਰ ਤੋਂ ਉਸ ਪਰਮਾਤਮਾ ਦੀਆਂ ਵਡਿਆਈਆਂ ਗਾਉਂਦੇ ਪਏ ਨੇ। ਆਦਿਤਵਾਰ ਆਦ ਪੁਰਖ ਹੈ ਸੋਈ। ਜਿਸ ਤਰ੍ਹਾਂ ਆਪਾਂ ਕਈ ਵਾਰ ਛੁੱਟੀ ਵਾਲੇ ਦਿਨ ਆਪਾਂ ਪਹਿਲਾਂ ਹੀ ਵੇਖੋ ਕੋਈ ਪ੍ਰੋਗਰਾਮ ਬਣਾਇਆ ਹੁੰਦਾ ਆ ਵੀ ਆਹ ਆ ਕੰਮ ਜ਼ਰੂਰੀ ਜਿਹੜੇ ਨੇ ਆ ਛੁੱਟੀ ਵਾਲੇ ਦਿਨ ਕਰਾਂਗੇ, ਆਪਾਂ ਪਹਿਲਾਂ ਹੀ ਵੇਖੋ ਕਹਿ ਦਿੰਨੇ ਆ, ਜਾਂ ਆਪਾਂ ਕਿਤੇ ਜਾਵਾਂਗੇ।
ਇਸੇ ਤਰ੍ਹਾਂ ਹੀ ਦਾਤਾ ਜੀ ਕਹਿੰਦੇ ਨੇ, ਭਲਿਆ ਲੈ ਤੂੰ ਵੀ ਆਪਣੇ ਜੀਵਨ ਦੇ ਵਿੱਚ ਇੱਕ ਚੀਜ਼ ਲੈ ਕੇ ਆ, ਇੱਕ ਗੱਲ ਦ੍ਰਿੜ ਕਰ ਲੈ, ਆਦਿਤ ਵਾਰ ਆਦਿ ਪੁਰਖ ਹੈ ਸੋਈ। ਆਦਿ ਦਾ ਭਾਵ ਹੈ ਪਰਮਾਤਮਾ ਦੇ ਨਾਲ ਜੁੜ ਭਲਿਆ, ਜਿਹੜਾ ਸਾਰੇ ਜਗਤ ਦਾ ਮੁੱਢ ਹੈ। ਪੁਰਖ ਦਾ ਭਾਵ ਹੈ ਜਿਹੜਾ ਸਾਰੇ ਜਗਤ ਦੇ ਵਿੱਚ ਵਿਆਪਕ ਵੀ ਹੈ, ਜਿਹਨੇ ਸਭ ਕੁਝ ਬਣਾਇਆ ਵੀ ਹੈ ਤੇ ਵਿੱਚ ਵਿਆਪਕ ਵੀ ਹੈ। ਇਹ ਜਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਆ ਸਾਰਾ ਜਗਤ ਰੂਪੀ ਕੋਠੜੀ ਰੱਬ ਨੇ ਬਣਾਈ ਹੈ, ਪਰ ਉਹ ਇਹਦੇ ਵਿੱਚ ਵੀ ਰਹਿ ਰਿਹਾ ਹੈ। ਇਹ ਨਹੀਂ ਵੀ ਉਹਦੇ ਵਿੱਚ ਰਹਿ ਨਹੀਂ ਰਿਹਾ, ਇਹਦੇ ਵਿੱਚ ਵੀ ਹੈ, ਸਮਾਇਆ ਹੋਇਆ ਹੈ ਉਹ। ਆਪੇ ਵਰਤੇ ਅਵਰ ਨਾ ਕੋਈ, ਉਹ ਆਪ ਹੀ ਆਪ ਵਰਤਦਾ ਪਿਆ ਹੈ, ਸਾਰੇ ਜੀਵਾਂ ਦੇ ਵਿੱਚ, ਸਾਰੇ ਕਣ ਕਣ ਦੇ ਵਿੱਚ ਉਹ ਸਮਾਇਆ ਹੋਇਆ ਹੈ। ਭਾਵ ਉਹਦੇ ਹੁਕਮ ਦੇ ਵਿੱਚ ਹੀ ਸਭ ਕੁਝ ਹੋ ਰਿਹਾ ਹੈ। ਅਸੀਂ ਕਹਿ ਦਿੰਦੇ ਨਾ, ਮੈਂ ਉਹਨੂੰ ਬਣਾਇਆ, ਮੈਂ ਉਹਦੀ ਤਸਵੀਰ ਬਣਾਈ। ਪਰਮਾਤਮਾ ਜਿਹੜਾ ਹੈ ਨਾ ਜੀ, ਉਹਨੂੰ ਕਿਸੇ ਨੇ ਨਹੀਂ ਬਣਾਇਆ, ਪਰਮਾਤਮਾ ਨੇ ਸਾਰਿਆਂ ਨੂੰ ਬਣਾਇਆ। ਆਪੇਨੇ ਆਪ ਸਾਜਿਓ, ਆਪੇਨੇ ਰਚਿਓ ਨਾਉ, ਦੁਈ ਕੁਦਰਤ ਸਾਜੀਏ, ਕਰ ਆਸਨ ਡਿਠੋ ਚਾਉ। ਕਹਿੰਦੇ ਰੱਬ ਨੇ ਆਪਣੇ ਆਪ ਨੂੰ ਆਪ ਹੀ ਪੈਦਾ ਕੀਤਾ, ਰੱਬ ਨੂੰ ਕਿਸੇ ਨੇ ਨਹੀਂ ਜੇ ਬਣਾਇਆ। ਆਪਾਂ ਪੜ੍ਹਦੇ ਵੀ ਆ ਨਾ ਮੂਲ ਮੰਤਰ ਦੇ ਅੰਦਰ ਸੈਭੰ, ਵੀ ਉਹਦਾ ਪ੍ਰਕਾਸ਼ ਆਪਣੇ ਆਪ ਤੋਂ ਹੋਇਆ ਹੈ, ਰੱਬ ਨੂੰ ਕਿਸੇ ਨੇ ਨਹੀਂ ਬਣਾਇਆ। ਤੇ ਦਾਤਾ ਜੀ ਇੱਥੇ ਦ੍ਰਿੜ ਕਰਵਾਉਂਦੇ ਪਏ ਨੇ, ਆਪੇ ਵਰਤੇ ਅਵਰ ਨਾ ਕੋਈ। ਕਹਿੰਦੇ ਭਲਿਓ, ਉਹ ਰੱਬ ਆਪ ਹੀ ਆਪ ਵਰਤਦਾ ਪਿਆ ਜੇ ਸਾਰਿਆਂ ਦੇ ਵਿੱਚ ਹੀ। ਤਦੇ ਬਾਣੀ ਸਾਨੂੰ ਦ੍ਰਿੜ ਕਰਵਾਉਂਦੀ ਹੈ ਨਾ ਵੀ ਭਲਿਓ, ਜੇਕਰ ਕੋਈ ਬੁਰਾ ਮਨੁੱਖ ਹੈ ਨਾ, ਸਮਝ ਲਓ ਇਹ ਵੀ ਰੱਬ ਨੇ ਉਹਨੂੰ ਉਜੜੇ ਪਾਇਆ ਹੋਇਆ ਆ, ਉਹਨੂੰ ਬੁਰਾ ਵੀ ਨਾ ਕਹੋ। ਪਿਆ ਆ ਮਾੜੇ ਕੰਮਾਂ ਜਿਹਦੇ ਵਿੱਚ ਤੇ ਪਿਆ ਰਵੇ ਫਿਰ। ਹਾਂ, ਉਹਨੂੰ ਜ਼ਰੂਰ ਸਮਝਾਓ ਜ਼ਰੂਰ, ਜੇ ਗੁਰੂ ਦੀ ਮੱਤ ਕਿਤੇ ਲੈ ਲਵੇ ਤੇ। ਪਰ ਇਹ ਨਾ ਕਹਿੰਦੇ ਫਿਰੀਏ ਵੀ ਮੰਦਾ ਕਿਸੇ ਨਾ ਆਖ ਝਗੜਾ ਪਾਵਣਾ, ਕਹਿੰਦੇ ਕਿ ਇਹਨੂੰ ਮੰਦਾ ਨਾ ਕਿਹਾ ਕਰੀਏ, ਕਿਉਂਕਿ ਇਹ ਵੀ ਖਸਮ ਨੇ ਉਹਨੂੰ ਇੱਧਰ ਲਾਇਆ ਹੋਇਆ ਹੈ। ਕਿਉਂਕਿ ਜਿਹੜਾ ਮਾਲਕ ਵਾਲੇ ਪਾਸੇ ਨਹੀਂ ਜੁੜੇਗਾ, ਮਾਲਕ ਨੇ ਕਿਸੇ ਨਾ ਕਿਸੇ ਪਾਸੇ ਤੋਂ ਉਹਨੂੰ ਲਾਉਣਾ ਹੀ ਹੈ ਨਾ, ਉਹਦੀ ਖੇਡ ਹੈ ਜੀ ਉਹਨੇ ਰਚੀ ਹੈ। ਜਿਹੜਾ ਚੰਗੇ ਪਾਸੇ ਨਹੀਂ ਜੁੜੇਗਾ, ਰੱਬ ਨੇ ਤੇ ਉਹਨੂੰ ਕਿਸੇ ਨਾ ਕਿਸੇ ਹੋਰ ਪਾਸੇ ਲਾਉਣਾ ਹੀ ਹੈ। ਆਹ ਰੱਬ ਵਾਲਾ ਪਾਸਾ, ਗੁਰੂ ਵਾਲਾ ਪਾਸਾ, ਇਹ ਚੰਗਾ ਪਾਸਾ ਆ। ਪਰ ਮਨੁੱਖ ਦੇਖ ਲਓ, ਇਸ ਪਾਸੇ ਨੂੰ, ਇਸ ਆਸ, ਇਸ ਦਰ ਨੂੰ ਛੱਡ ਕੇ ਦਰ ਦਰ ਤੇ ਭਟਕਦਾ ਪਿਆ ਹੈ।
ਭਗਤ ਕਬੀਰ ਸਾਹਿਬ ਜੀ ਪਤਾ ਕੀ ਕਹਿੰਦੇ ਨੇ? ਆਦਿਤ ਕਰੇ ਭਗਤ ਆਰੰਭ। ਕਹਿੰਦੇ ਭਲਿਆ ਜੇ ਤੂੰ ਭਗਤੀ ਦੀ ਆਰੰਭਤਾ ਕਰੇ ਐਤਵਾਰ ਦੇ ਵਿੱਚ, ਜੇ ਇੰਜ ਕਵੇਂ ਵੀ ਮੈਂ ਅੱਜ ਰੱਬ ਦਾ ਨਾਮ ਜਪਣਾ, ਖਿਮਾ ਕਰਿਓ, ਵਿਰਲੇ ਕੋਈ ਹੁੰਦੇ ਨੇ ਜਿਹੜੇ ਕਹਿੰਦੇ ਜੀ ਛੁੱਟੀ ਵਾਲੇ ਦਿਨ ਨਾ ਆਪਾਂ ਪਾਠ ਕਰਾਂਗੇ, ਪਹਿਲਾਂ ਮਾਲਕ ਦਾ ਸ਼ੁਕਰਾਨਾ ਕਰਾਂਗੇ ਸਾਰੇ ਹਫ਼ਤੇ ਦਾ, ਜਾਂ ਐਤਵਾਰ ਆਪਾਂ ਕਿਤੇ ਗੁਰੂ ਘਰ ਜਾਵਾਂਗੇ। ਵਿਰਲੇ ਹੁੰਦੇ ਜੀ ਜਿਹੜੇ ਐਤਵਾਰ ਇਹੋ ਜਿਹਾ ਕੁਝ ਸੋਚਦੇ ਨੇ, ਨਹੀਂ ਤਾਂ ਪਹਿਲਾਂ ਹੀ ਕਿਤੇ ਘੁੰਮਣ ਫਿਰਨ ਜਾਵਾਂਗੇ ਜੀ, ਆਹ ਖਾਵਾਂਗੇ ਜੀ, ਜ਼ਿਆਦਾ ਨਹੀਂ ਤੇ ਇਹੋ ਹੀ ਚੀਜ਼ਾਂ ਹੁੰਦੀਆਂ ਨੇ, ਉੱਥੇ ਘੁੰਮ ਕੇ ਆਵਾਂਗੇ, ਉੱਥੇ ਆਹ ਖਾ ਪੀ ਕੇ ਆਵਾਂਗੇ। ਵਿਰਲੇ ਹੁੰਦੇ ਨੇ ਜਿਹੜੇ ਕਹਿੰਦੇ ਜੀ ਆਪਾਂ ਉੱਠਦਿਆਂ ਸਾਰ ਐਤਵਾਰ ਇੱਕ ਕੰਮ ਕਰਨਾ ਜੀ, ਰੱਬ ਦਾ ਨਾਮ ਲੈਣਾ ਜੀ ਭਲੇ, ਜਾਂ ਆਪਾਂ ਗੁਰੂ ਘਰ ਜਾਵਾਂਗੇ। ਆਦਿਤ ਕਰੇ ਭਗਤ ਆਰੰਭ, ਕਹਿੰਦੇ ਜੇ ਤੂੰ ਭਗਤੀ ਦੇ ਨਾਲ ਦਿਨ ਦੀ ਆਰੰਭਤਾ ਕਰੇ, ਕਾਇਆ ਮੰਦਰ ਮਨਸਾ ਥੰਬ, ਕਹਿੰਦੇ ਵੇਖੀ ਤੇਰੇ ਸਰੀਰ ਰੂਪੀ ਇਸ ਘਰ ਨੂੰ ਥੰਮੀ ਦਾ ਕੰਮ ਦਵੇਗੀ ਬਾਣੀ, ਇਹ ਤੈਨੂੰ ਡੋਲਣ ਨਹੀਂ ਦਵੇਗੀ। ਉਹ ਤਾਂ ਸਾਡਾ ਮਨ ਡੋਲ ਜਾਂਦਾ ਨਾ ਜੀ, ਨਿੱਕੀ ਨਿੱਕੀ ਗੱਲ ਦੇ ਉੱਤੇ ਇੰਜ ਨਾ ਹੋ ਜਾਵੇ, ਉਹਨੇ ਮੈਨੂੰ ਇੰਜ ਕਹਿ ਦਿੱਤਾ, ਜੇ ਇੰਜ ਕਿਤੇ ਹੋ ਗਿਆ ਤਾਂ ਮਨ ਡੋਲਦਾ ਹੀ ਰਹਿੰਦਾ ਜੀ। ਤੇ ਆਪਾਂ ਸੁਖਮਨੀ ਸਾਹਿਬ ਵਿੱਚ ਵੀ ਬਚਨ ਪੜ੍ਹਦੇ ਆ ਨਾ ਜੀ, ਛੱਤ ਡਿੱਗਣ ਵਾਲੀ ਹੋਵੇ ਨਾ ਤੇ ਸਿਆਣੇ ਪਤਾ ਕੀ ਕਹਿੰਦੇ, ਕਹਿੰਦੇ ਇਹਦੇ ਥੱਲੇ ਥੰਮੀ ਦੇ ਦਿਓ, ਕਿਤੇ ਨਹੀਂ ਜਾਂਦੀ ਇਹ, ਇਹ ਕਿਤੇ ਨਹੀਂ ਜਾਂਦੀ, ਇਹ ਥੱਲੇ ਥੰਮੀ ਦੇ ਦਿਓ ਇੱਕ। ਦਾਤਾ ਜੀ ਨੇ ਬਾਣੀ ਵਿੱਚ ਕਹਿਤਾ, ਜਿਉ ਮੰਦਰ ਕੋ ਥਾਮੇ ਥੰਮਨ, ਤਿਉ ਗੁਰ ਕਾ ਸ਼ਬਦ ਮਨੇ ਅਸਥੰਮਨ। ਕਹਿੰਦੇ ਭਲਿਓ ਇਸੇ ਤਰ੍ਹਾਂ ਹੀ ਸਾਡੇ ਮਨ ਨੂੰ ਥੰਮੀ ਦਾ ਕੰਮ ਦਿੰਦਾ ਜੇ ਗੁਰੂ ਦਾ ਸ਼ਬਦ, ਤੇ ਗੁਰੂ ਦੇ ਸ਼ਬਦ ਦੇ ਨਾਲ ਜੁੜਿਆ ਕਰੀਏ, ਗੁਰੂ ਦਾ ਸ਼ਬਦ ਸਾਨੂੰ ਡੋਲਣ ਨਹੀਂ ਦੇਵੇਗਾ ਫਿਰ। ਤੇ ਬਾਣੀ ਦੇ ਵਿੱਚ ਬਚਨ ਵੀ ਆਉਂਦੇ ਨੇ, ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਕਹਿੰਦੇ ਮਾਲਕ ਜੀ ਵੀ ਸਾਡੇ ਇਹੋ ਜਿਹੇ ਨੇ, ਨਾ ਉਹ ਆਪ ਡੋਲਦੇ ਨੇ ਤੇ ਨਾ ਸਾਨੂੰ ਡੋਲਣ ਦਿੰਦੇ ਨੇ। ਨਾ ਤੁਮ ਡੋਲੋ ਨਾ ਹਮ ਗਿਰਤੇ, ਰੱਖ ਲੀਨੀ ਹਰ ਮੇਰੀ। ਇਸੇ ਕਰਕੇ ਹੀ ਆਪਾਂ ਬਾਣੀ ਦਾ ਆਸਰਾ ਲਈਦਾ, ਗੁਰੂ ਘਰ ਜੁੜੀਦਾ ਆ ਵੀ ਡੋਲੀਏ ਨਾ। ਤੇ ਆਮ ਆਪਾਂ ਦੇਖਦੇ ਨਾ ਕਈ ਵੇਖੋ ਬੜੀ ਨਿੱਕੀ ਨਿੱਕੀ ਗੱਲ ਦੇ ਉੱਤੇ ਡੋਲਦੇ ਹੁੰਦੇ ਨੇ। ਜਿਹੜਾ ਰੱਬ ਨਾਲ ਜੁੜਿਆ, ਗੁਰੂ ਘਰ ਨਾਲ ਜੁੜਿਆ, ਖਿਮਾ ਕਰਿਓ, ਡੋਲਦਾ ਨਹੀਂ, ਕਹਿੰਦਾ ਕੋਈ ਗੱਲ ਨਹੀਂ, ਕਿਉਂਕਿ ਉਹਨਾਂ ਨੂੰ ਇਤਿਹਾਸ ਪਤਾ ਆ ਵੀ ਇੱਥੇ ਤੇ ਵੇਖੋ ਇੰਨਾ ਇੰਨਾ ਭਾਵੇਂ ਠੰਡੇ ਬੁਰਜ ਦੇ ਵਿੱਚ ਸਾਹਿਬਜ਼ਾਦੇ ਬੈਠੇ ਨੇ ਮਾਤਾ ਗੁਜਰ ਕੌਰ ਜੀ ਦੇ ਨਾਲ, ਕਿਉਂਕਿ ਦੋ ਉਮਰਾਂ ਨੂੰ ਠੰਡ ਬੜੀ ਲੱਗਦੀ ਹੈ, ਜਾਂ ਬੱਚੇ ਨੂੰ ਠੰਡ ਬੜੀ ਲੱਗਦੀ ਹੈ ਤੇ ਜਾਂ ਬਜ਼ੁਰਗ ਨੂੰ। ਤੇ ਠੰਡੇ ਬੁਰਜ ਦੇ ਅੰਦਰ ਦੇਖੋ ਬੱਚੇ ਵੀ ਨੇ ਸਾਹਿਬਜ਼ਾਦੇ ਤੇ ਨਾਲ ਬਜ਼ੁਰਗ ਮਾਤਾ ਮਾਤਾ ਗੁਜਰ ਕੌਰ ਜੀ ਵੀ ਨੇ। ਦੇਖੋ ਠੰਡੇ ਬੁਰਜ ਦੇ ਅੰਦਰ ਵੀ ਵੇਖੋ ਡੋਲੇ ਨਹੀਂ, ਉਹਨਾਂ ਨੇ ਤੇ ਡੁਲਾਵਣ ਦੇ ਲਈ ਇਹ ਸਭ ਕੁਝ ਕੀਤਾ ਵੀ ਠੰਡੇ ਬੁਰਜ ਵਿੱਚ ਰੱਖਾਂਗੇ ਡੋਲ ਜਾਵਣਗੇ।
ਕਿਉਂ ਨਹੀਂ ਡੋਲੇ? ਕਿਉਂਕਿ ਬਾਣੀ ਨਾਲ ਜੁੜੇ ਸੀ, ਉਸ ਮਾਲਕ ਦੇ ਨਾਲ ਜੁੜੇ ਹੋਏ ਸੀ। ਠੰਡਾ ਬੁਰਜ ਵੀ ਉਹਨਾਂ ਨੂੰ ਡੁਲਾ ਨਾ ਸਕਿਆ, ਉਹਨਾਂ ਨੂੰ ਨੀਹਾਂ ਦੇ ਵਿੱਚ ਵੀ ਚਿਣ ਦਿੱਤਾ ਗਿਆ ਸਾਹਿਬਜ਼ਾਦਿਆਂ ਨੂੰ, ਉਹ ਨੀਹਾਂ ਵੀ ਵੇਖੋ ਡਰਾ ਨਾ ਸਕੀਆਂ। ਇੰਨਾ ਸਿੱਖ ਨੇ ਵੇਖੋ ਅਡੋਲ ਹੋਣਾ ਆ ਵੀ ਡੋਲੇ ਨਾ ਕਿਤੇ, ਭਾਵੇਂ ਦੁੱਖ ਆਵੇ ਤੇ ਭਾਵੇਂ ਸੁੱਖ ਆਵੇ। ਹਰ ਵੇਲੇ ਸੋਚੇ ਕੋਈ ਗੱਲ ਨਹੀਂ, ਰੱਬ ਦਾ ਸ਼ੁਕਰ ਹੈ, ਇਹਦੇ ਤੋਂ ਜ਼ਿਆਦਾ ਹੋ ਸਕਦਾ ਸੀ, ਇਹਦੇ ਤੋਂ ਵੀ ਜ਼ਿਆਦਾ ਹੋ ਸਕਦਾ, ਕੋਈ ਜ਼ਿਆਦਾ ਦੁੱਖ ਆ ਸਕਦੇ ਸੀ, ਉਹਦਾ ਸ਼ੁਕਰ ਕਰੋ। ਆਮ ਆਪਾਂ ਘਰਾਂ ਦੇ ਅੰਦਰ ਬਜ਼ੁਰਗ ਕਈ ਕਹਿ ਦਿੰਦੇ ਨੇ, ਉਹ ਕੋਈ ਗੱਲ ਨਹੀਂ ਓਏ, ਕੋਈ ਗੱਲ ਨਹੀਂ, ਸ਼ੁਕਰ ਕਰੋ ਉਸ ਰੱਬ ਦਾ ਬਚਾਅ ਹੋ ਗਿਆ ਜੇ, ਬਚਾਅ ਹੋ ਗਿਆ ਜੇ, ਉਹਦੇ ਨਾਲ ਜੁੜੇ ਸੋ ਤੇ ਬਚਾਅ ਹੋ ਗਿਆ ਜੀ। ਕਾਇਆ ਮੰਦਰ ਮਨਸਾ ਥੰਬ ਅਹਨਿਸ ਅਖੰਡ ਸੁਰਹੀ ਜਾਏ। ਕਹਿੰਦੇ ਦਿਨ ਰਾਤ ਭਲਿਆ ਤੇਰੇ ਹਿਰਦੇ ਦੇ ਅੰਦਰੋਂ ਸੁਗੰਧੀ ਆਵੇਗੀ ਗੁਣਾਂ ਦੀ, ਤੇਰੇ ਦੇਖਣ ਵਿੱਚ, ਤੇਰੇ ਚੱਲਣ ਵਿੱਚ, ਤੇਰੇ ਕਰਨ ਵਿੱਚ, ਆਹ ਤੇਰੇ ਜੀਵਨ ਦੇ ਵਿੱਚੋਂ ਗੁਣਾਂ ਦੀ ਸੁਗੰਧੀ ਪ੍ਰਗਟ ਹੋਵੇਗੀ। ਫਿਰ ਅਹਨਿਸ ਅਖੰਡ ਸੁਰਹੀ ਜਾਏ ਤੋ ਅਣਹਦ ਬੇਨ ਸਹਿਜ ਮੈਂ ਪਾਏ। ਕਹਿੰਦੇ ਇੱਕ ਰਸ ਤੇਰੇ ਅੰਦਰ ਭਲਿਆ ਨਾਮ ਦੀ ਬੰਸਰੀ ਵੱਜਣ ਲੱਗ ਪਵੇਗੀ, ਭਾਵ ਨਾਮ ਚੱਲਣ ਲੱਗ ਪਵੇਗਾ ਉਹ ਭਲਿਆ ਜੇ ਗੁਰੂ ਨਾਲ ਜੁੜ ਜਾਵੇਂ। ਤੇ ਇੱਕ ਗੱਲ ਆਪ ਜੀ ਦੇ ਚਰਨਾਂ ਵਿੱਚ ਬੇਨਤੀ ਕਰਾਂ, ਜਦੋਂ ਵੀ ਆਪਾਂ ਜਿਹੜੇ ਵੀ ਗੁਰੂ ਘਰ ਜਾਈਏ ਨਾ ਜੀ, ਯਤਨ ਕਰਿਆ ਕਰੀਏ ਵੀ ਇੱਥੇ ਆਪਾਂ ਪਰਿਵਾਰਕ ਗੱਲਾਂ ਨਹੀਂ ਕਰਨੀਆਂ। ਜੇ ਜੇ ਲਾਹਾ ਲੈਣਾ ਆ ਤੇ ਵੀ ਨਹੀਂ, ਆਪਾਂ ਇੱਥੇ ਬੈਠ ਕੇ ਗੁਰੂ ਦੀ ਗੱਲ ਸੁਣਨੀ ਹੈ, ਗੁਰੂ ਦੀਆਂ ਬਾਤਾਂ ਕਰਨ ਆਏ ਆ, ਬਾਹਰ ਜਾ ਕੇ ਕਰ ਲਾਂਗੇ ਗੱਲਾਂ, ਕੋਈ ਗੱਲ ਨਹੀਂ। ਆਪਣੇ ਬੱਚਿਆਂ ਨੂੰ ਵੀ ਕਿਹਾ ਕਰੀਏ ਵੀ ਨਹੀਂ ਬੱਚਿਓ, ਇੱਥੇ ਗੁਰੂ ਦੀ ਗੋਦ ਦੇ ਵਿੱਚ ਕੋਈ ਗੱਲਾਂ ਨਹੀਂ ਕਰਨੀਆਂ, ਇੱਥੇ ਗੁਰੂ ਦੀਆਂ ਬਾਤਾਂ ਆਪਾਂ ਕਰਨੀਆਂ ਨੇ, ਜਾਂ ਗੁਰੂ ਦਾ ਬਾਣੀ ਸੁਣਨੀ ਹੈ, ਜਾਂ ਇੱਥੇ ਵਾਹਿਗੁਰੂ ਵਾਹਿਗੁਰੂ ਕਰੋ। ਨਹੀਂ ਬੱਚਿਓ, ਬਾਹਰ ਜਾ ਕੇ ਗੱਲਾਂ ਕਰਾਂਗੇ। ਤੇ ਦਾਤਾ ਜੀ ਦ੍ਰਿੜ ਕਰਵਾਉਂਦੇ ਪਏ ਨੇ, ਕਹਿੰਦੇ ਆਦਿਤ ਵਾਰ ਆਦ ਪੁਰਖ ਹੈ ਸੋਈ, ਆਪੇ ਵਰਤੇ ਅਵਰ ਨਾ ਕੋਈ। ਉਹ ਸਾਰੇ ਜਗਤ ਦਾ ਮੁੱਢ ਹੈ ਪਰਮਾਤਮਾ, ਸਭ ਦੇ ਵਿੱਚ ਵਿਆਪਕ ਹੈ, ਉਹ ਆਪ ਹੀ ਸਭ ਜਗ੍ਹਾ ਦੇ ਵਿੱਚ ਵਰਤਦਾ ਪਿਆ ਆ। ਓਤ ਪੋਤ ਜਗ ਰਹਿਆ ਪਰੋਈ। ਓਤ ਪੋਤ ਦਾ ਭਾਵ ਹੁੰਦਾ ਤਾਣੇ ਪੇਟੇ ਦੇ ਵਾਂਗ। ਕੱਪੜਾ ਜਿਹੜਾ ਆਪਾਂ ਕੋਈ ਵੀ ਕੱਪੜਾ ਲੈ ਲਈਏ ਨਾ, ਇੱਕ ਵੇਖੋ ਚੌੜਾਈ ਰੂਪ ਦੇ ਵਿੱਚ ਹੁੰਦਾ ਤੇ ਇੱਕ ਲੰਬਾਈ ਦੇ ਰੂਪ ਦੇ ਵਿੱਚ ਹੁੰਦਾ ਹੈ, ਉਹਨੂੰ ਕਿਹਾ ਜਾਂਦਾ ਹੈ ਤਾਣਾ ਪੇਟਾ। ਕਹਿੰਦੇ ਰੱਬ ਇਸ ਤਰ੍ਹਾਂ ਹੀ ਸਾਰਿਆਂ ਦੇ ਵਿੱਚ ਵਸਿਆ ਹੋਇਆ ਹੈ ਤਾਣੇ ਪੇਟੇ ਦੇ ਵਾਂਗ, ਸਾਰੇ ਜਗਤ ਵਿੱਚ, ਸਾਰੇ ਜੀਵਾਂ ਦੇ ਵਿੱਚ। ਓਤ ਪੋਤ ਜਗ ਰਹਿਆ ਪਰੋਈ, ਉਹਨੇ ਤਾਣੇ ਪੇਟੇ ਦੇ ਵਾਂਗ ਸਾਰੇ ਜਗਤ ਨੂੰ ਪਰੋ ਕੇ ਰੱਖਿਆ ਹੋਇਆ ਜੀ, ਭਾਵ ਆਪਣੇ ਹੁਕਮ ਦੇ ਵਿੱਚ ਰੱਖਿਆ ਹੋਇਆ। ਅੰਦਾਜ਼ਾ ਲਾਓ ਨਾ ਜੀ, ਪਾਣੀ ਦੇ ਉੱਤੇ ਵੇਖ ਲਓ ਪੁਲ ਬਣਾਉਣੇ ਪੈਂਦੇ ਸਾਨੂੰ। ਰੱਬ ਦੇ ਕੌਤਕ ਵੇਖੋ ਨੇ, ਪਾਣੀ ਦੇ ਉੱਤੇ ਵੇਖ ਲਓ ਧਰਤੀ ਨੂੰ ਟਿਕਾਇਆ ਜੀ। ਪਾਣੀ ਦੇ ਉੱਤੇ ਰੱਬ ਨੇ ਵੇਖੋ ਧਰਤੀ ਨੂੰ ਟਿਕਾਇਆ। ਤੇ ਬਾਣੀ ਦੇ ਵਿੱਚ ਬਚਨ ਆਉਂਦੇ ਨੇ ਗੁਰੂ ਰਾਮਦਾਸ ਪਿਤਾ ਜੀ ਦੇ, ਕਹਿੰਦੇ ਬੱਕਰੀ ਸਿੰਘ ਇੱਕ ਤੈ ਥਾਏ ਰੱਖੇ। ਕਹਿੰਦੇ ਮਾਨੋ ਬੱਕਰੀ ਤੇ ਸ਼ੇਰ ਨੂੰ ਇਕੱਠਿਆਂ ਰੱਖਿਆ ਰੱਬ ਨੇ। ਵੇਖੋ ਥੱਲੇ ਵੇਖੋ ਪਾਣੀ ਹੈ ਤੇ ਉੱਤੇ ਦੇਖ ਲਓ ਧਰਤੀ ਹੈ। ਵੇਖ ਲਓ ਦੋਵਾਂ ਨੂੰ ਵੇਖ ਲਓ ਇੱਕੋ ਜਗ੍ਹਾ ਰੱਖਿਆ ਰੱਬ ਨੇ। ਤੇ ਦਾਤਾ ਜੀ ਦ੍ਰਿੜ ਕਰਵਾਉਂਦੇ ਪਏ ਨੇ, ਓਤ ਪੋਤ ਜਗ ਰਹਿਆ ਪਰੋਈ, ਆਪੇ ਕਰਤਾ ਕਰੇ ਸੋ ਹੋਈ। ਕਹਿੰਦੇ ਸਭ ਕੁਝ ਰੱਬ ਆਪ ਹੀ ਆਪ ਕਰਦਾ ਪਿਆ ਜੀ, ਆਪ ਹੀ ਆਪ ਸਭ ਕੁਝ ਕਰਦਾ ਪਿਆ। ਇੱਥੇ ਇਹ ਨਾ ਕਿਤੇ ਕਹੀਏ ਵੀ ਨਹੀਂ ਸਾਡਾ ਤੇ ਫਿਰ ਕੋਈ ਕੀਤਿਆਂ ਹੋਣਾ ਹੀ ਕੁਝ ਨਹੀਂ। ਨਹੀਂ, ਦਾਤਾ ਜੀ ਨੇ ਨਾਲ ਸਾਨੂੰ ਬਾਣੀ 'ਚ ਦ੍ਰਿੜ ਵੀ ਕੀਤਾ ਵੀ ਭਲਿਆ ਇਹ ਤੂੰ ਸੋਚਣਾ ਆ, ਸਾਨੂੰ ਆਜ਼ਾਦ ਕਰ ਦਿੱਤਾ ਜੀ ਪ੍ਰਮਾਤਮਾ ਨੇ ਜਨਮ ਦੇ ਕੇ ਸਾਨੂੰ ਸਭ ਨੂੰ। ਅਸੀਂ ਬੱਚਾ ਵੇਖੋ, ਜਿਸ ਤਰ੍ਹਾਂ ਬੱਚੇ ਵੇਖੋ ਉਹਨਾਂ ਦੇ ਚ ਪੜ੍ਹਨ ਦੀ ਰੁਚੀ ਖੇਡਣ ਦੀ ਜ਼ਿਆਦਾ ਹੁੰਦੀ ਹੈ, ਪੜ੍ਹਨ ਦੀ ਘੱਟ ਹੁੰਦੀ ਹੈ। ਤੇ ਅਸੀਂ ਕਦੀ ਕਿਹਾ ਜੀ ਨਹੀਂ ਜੀ ਇਹਦੇ ਭਾਗਾਂ 'ਚ ਹੋਊਗਾ, ਇਹਨੇ ਆਪੇ ਪੜ੍ਹ ਲੈਣਾ ਹੈ। ਅਸੀਂ ਵੇਖ ਲਓ ਕਦੀ ਨਹੀਂ ਕਹਿੰਦੇ। ਅਸੀਂ ਕਹਿੰਦੇ ਨਹੀਂ ਜਾਣਾ ਕਿਉਂ ਨਹੀਂ ਸਕੂਲੇ ਨੇ, ਅਸੀਂ ਨਹੀਂ ਪੜ੍ਹੇ, ਸਾਨੂੰ ਪਤਾ ਹੈ ਨਾ ਇਸ ਪੜ੍ਹਾਈ ਦੀ ਵੈਲਿਊ ਕੀ ਹੈ। ਹਰ ਮਾਂ ਬਾਪ ਆਪਣੇ ਬੱਚੇ ਨੂੰ ਆਪਣੇ ਤੋਂ ਵੱਧ ਪੜ੍ਹਾਉਂਦਾ ਹੈ ਵੀ ਸਾਡੇ ਤੋਂ ਹੀ ਬੱਚਾ ਅਗਾਂਹ ਲੰਘ ਜਾਵੇ। ਕਿ ਮੈਂ ਕਰੋ ਇਹੋ ਇੱਕ ਰਿਸ਼ਤਾ ਇਹੋ ਜਿਹਾ ਜੀ ਮਾਂ ਪਿਓ ਦਾ, ਜਿਹੜੇ ਆਪਣੀ ਔਲਾਦ ਨੂੰ ਆਪਣੇ ਤੋਂ ਅਗਾਂਹ ਵੇਖਣਾ ਚਾਹੁੰਦੇ ਨੇ। ਉਸ ਤਰ੍ਹਾਂ ਕੋਈ ਰਿਸ਼ਤਾ ਕਿਸੇ ਨੂੰ ਅੱਗੇ ਨਹੀਂ ਵੇਖਣਾ ਚਾਹੁੰਦਾ। ਕੋਈ ਰਿਸ਼ਤੇਦਾਰ ਕੋਈ ਵੀ ਇੱਕ ਦੂਜੇ ਨੂੰ ਅੱਗੇ ਨਹੀਂ ਲੰਘ ਕੇ ਲੰਘਿਆ ਹੋਇਆ ਵੇਖਣਾ ਚਾਹੁੰਦਾ। ਪਰ ਮਾਂ ਪਿਓ ਐਸੇ ਨੇ ਜਿਹੜੇ ਆਪਣੀ ਔਲਾਦ ਨੂੰ ਆਪਣੇ ਤੋਂ ਵੀ ਅੱਗੇ ਵੇਖਣਾ ਚਾਹੁੰਦੇ ਨੇ ਵੀ ਸਾਡੇ ਬੱਚੇ ਸਾਡੇ ਤੋਂ ਵੀ ਅਗਾਂਹ ਲੰਘਣ। ਇਹ ਰਿਸ਼ਤਾ ਹੀ ਇੱਕ ਇਹੋ ਜਿਹਾ ਮਾਤਾ ਪਿਤਾ ਦਾ। ਤੇ ਦਾਤਾ ਜੀ ਦ੍ਰਿੜ ਕਰਵਾਉਂਦੇ, ਕਹਿੰਦੇ ਭਲਿਓ ਅਸੀਂ ਵੇਖੋ ਕਦੀ ਕਿਹਾ ਜੀ ਨਹੀਂ ਜੀ ਇਹਦੇ ਭਾਗਾਂ 'ਚ ਜੇ ਰੋਗ ਹੈ ਨਾ, ਇਹਨੇ ਰੋਗ ਹੀ ਹੋਣਾ ਹੈ, ਇਹਨੂੰ ਟੀਕੇ ਲਵਾਉਣ ਦੀ ਲੋੜ ਹੀ ਨਹੀਂ। ਦੇਖੋ ਜਨਮ ਵੇਲੇ ਤੇ ਬੱਚੇ ਨੂੰ ਟੀਕੇ ਲੱਗਣ ਲੱਗ ਪੈਂਦੇ ਨੇ, ਫਿਰ ਕਦੀ ਛੇ ਮਹੀਨੇ ਬਾਅਦ, ਕਦੀ ਸਾਲ ਦਾ ਜਦੋਂ ਹੋਇਆ, ਕਦੀ ਫਿਰ। ਅਸੀਂ ਆਪਣਾ ਫਰਜ਼ ਸਮਝਦੇ ਹਾਂ। ਇਸੇ ਤਰ੍ਹਾਂ ਦਾਤਾ ਨੇ ਕਹਿਤਾ ਵੀ ਹੋਰ ਸਭ ਕੁਝ ਆ ਜਿਹੜਾ ਦਿਨ ਰਾਤ ਪੈ ਰਹੇ ਨੇ, ਆ ਸਭ ਕੁਝ ਜਿਹੜੀਆਂ ਰੁੱਤਾਂ ਬਦਲਦੀਆਂ ਪਈਆਂ, ਸਭ ਕੁਝ ਉਹਦੇ ਹੁਕਮ ਦੇ ਵਿੱਚ ਹੋ ਰਿਹਾ ਹੈ। ਪਰ ਇਹ ਜੀਵ, ਪਰ ਤੇਰਾ ਵੀ ਕੋਈ ਫਰਜ਼ ਹੈ ਵੀ ਤੂੰ ਆਪ ਦੇਖੋ। ਜੇ ਅਸੀਂ ਕਹੀਏ ਨਾ ਨਹੀਂ ਜੀ ਰੱਬ ਨੇ ਮੈਨੂੰ ਮਾੜਾ ਹੀ ਬਣਾਇਆ ਆ, ਰੱਬ ਨੇ ਹੀ ਸਭ ਕੁਝ ਕੀਤਾ, ਫਿਰ ਦਾਤਾ ਜੀ ਨੇ ਇਹ ਬਚਨ ਕਿਉਂ ਕਹੇ ਜੀ ਚੰਗਿਆਈਆਂ ਬੁਰਿਆਈਆਂ ਵਾਚੇ ਧਰਮ ਹਦੂਰ। ਕੱਲ ਵੀ ਬਚਨ ਆਪਾਂ ਸਾਂਝ ਪਾਏ ਸੀ, ਜੇਹਾ ਬੀਜੇ ਸੋ ਲੁਣੇ ਕਰਮਾ ਸੰਦੜਾ ਖੇਤ। ਕਹਿੰਦੇ ਭਲਿਆ ਜਿਹੋ ਜਿਹਾ ਬੀਜੇਗਾ ਕੱਟੇਗਾ ਤੂੰ ਉਹੋ ਜਿਹਾ ਹੀ।
ਭਾਵ ਰੱਬ ਨੇ ਸਾਨੂੰ ਆਜ਼ਾਦ ਕਰ ਦਿੱਤਾ ਜੀ, ਉਸ ਪਰਮਾਤਮਾ ਨੇ ਸਾਨੂੰ ਪੈਦਾ ਕਰਕੇ। ਨਾਲ ਹੀ ਕਹਿਤਾ ਜੋ ਕਰੇਗਾ ਉਹ ਤੈਨੂੰ ਕੱਟਣਾ ਪੈਣਾ ਹੀ ਭਲਿਆ। ਇੱਥੇ ਦਾਤਾ ਜੀ ਵੀ ਦਿੜ ਕਰਵਾਉਂਦੇ ਪਏ ਨੇ, ਆਪੇ ਕਰਤਾ ਕਰੇ ਸੋ ਹੋਈ, ਨਾਮ ਰਤੇ ਸਦਾ ਸੁਖ ਹੋਈ। ਜਿਹੜੇ ਨਾਮ ਵਿੱਚ ਰਤੇ ਜਾਂਦੇ ਨੇ ਨਾ, ਉਹ ਸਦਾ ਹੀ ਸੁਖੀ ਹੁੰਦੇ ਨੇ। ਉਹ ਦੁੱਖਾਂ ਦੇ ਵਿੱਚ ਵੀ ਕਦੀ ਦੁੱਖ ਨੂੰ ਦੁੱਖ ਮੰਨਦੇ ਹੀ ਨਹੀਂ, ਉਹ ਦੁੱਖ ਦੇ ਵਿੱਚ ਦੁੱਖ ਨੂੰ ਮੰਨਦੇ ਨਹੀਂ। ਹੁਣੇ ਆਪਾਂ ਹੁਕਮਨਾਮਾ ਸਰਵਣ ਕੀਤਾ ਸੀ ਨਾ ਗੁਰੂ ਤੇਗ ਬਹਾਦਰ ਪਿਤਾ ਜੀ ਦਾ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੇ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੇ। ਕਹਿੰਦੇ ਸਹੀ ਮਾਇਨਿਆਂ ਦੇ ਅੰਦਰ ਉਹ ਜੇ ਸਿੱਖ, ਉਹ ਜੇ ਭਗਤ ਜਿਹੜਾ ਮਨੁੱਖ ਦੁੱਖ ਨੂੰ ਵੀ ਦੁੱਖ ਮੰਨਦਾ ਹੀ ਨਹੀਂ। ਕਹਿੰਦਾ ਕੋਈ ਗੱਲ ਨਹੀਂ ਮਾਲਕ ਜੀ, ਦੁੱਖ ਦਾਰੂ ਸੁਖ ਰੋਗ ਪਿਆ। ਉਹ ਕਹਿੰਦੇ ਦੁੱਖ ਤੇ ਦਵਾਈ ਦਾ ਕੰਮ ਕਰ। ਖਿਮਾ ਕਰੋ, ਜ਼ਿਆਦਾਤਰ ਗੁਰੂ ਦੇ ਨਾਲ, ਰੱਬ ਨਾਲ ਮਨੁੱਖ ਪਤਾ ਕਦੋਂ ਜੁੜਦਾ ਹੈ? ਦੁੱਖ ਵੇਲੇ। ਜਦੋਂ ਕੋਈ ਦੁੱਖ ਹੁੰਦਾ ਨਾ ਉਦੋਂ ਜੁੜਦਾ ਆ ਵੀ ਨਹੀਂ ਵੀ ਮਾਲਕ ਦੇ ਦਰ ਨਾਲ ਜੁੜੀਏ, ਵੀ ਉਹਦੇ ਤੋਂ ਟੁੱਟੇ ਹਾਂ ਤੇ ਤਦੇ ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਤਦੇ ਹੀ ਤੇ ਰੋਗ ਵਿਆਪੇ, ਉਹਦੇ ਤੋਂ ਦੂਰ ਹੋਏ ਸਾਂ ਤੇ ਰੋਗ ਆਏ ਨੇ। ਨਾਮ ਰਤੇ ਸਦਾ ਸੁਖ ਹੋਈ, ਗੁਰਮੁਖ ਵਿਰਲਾ ਬੁੱਝੇ ਕੋਈ। ਇਹ ਤੇ ਗੁਰੂ ਦੇ ਸਨਮੁਖ ਜਿਹੜੇ ਹੋ ਜਾਂਦੇ ਨੇ ਨਾ, ਵਿਰਲੇ ਹੀ ਨੇ ਜਿਹੜੇ ਇਸ ਗੱਲ ਨੂੰ ਬੁੱਝ ਜਾਂਦੇ ਨੇ। ਤੇ ਫਿਰ ਅੱਗੇ ਰਹਾਉ ਦੀ ਪੰਕਤੀ ਆ ਜਾਂਦੀ ਹੈ, ਹਿਰਦੇ ਜਪਨੀ ਜਪੋ ਗੁਣ ਤਾਸਾ। ਕਹਿੰਦੇ ਭਲਿਓ ਹਿਰਦੇ ਦੇ ਵਿੱਚ ਇਹ ਮਾਲਾ ਫੇਰਿਆ ਕਰੀਏ, ਉਹਦੇ ਗੁਣਾਂ ਨੂੰ ਗਾਇਆ ਕਰੀਏ, ਉਹ ਜਿਹੜਾ ਗੁਣਾਂ ਦਾ ਖਜ਼ਾਨਾ ਆ। ਮੈਂ ਤੇ ਇਹ ਮਾਲਾ ਫੇਰਦਾ, ਖਿਮਾ ਕਰਿਓ, ਅੱਜ ਅਸੀਂ ਮਾਲਾ ਵੀ ਬਾਹਰ ਵਾਲੀ ਫੇਰਨੀ ਸ਼ੁਰੂ ਕਰ ਦਿੱਤੀ। ਤੇ ਦਾਤਾ ਜੀ ਨੇ ਤਾਂ ਬਾਣੀ ਵਿੱਚ ਕਹਿਣਾ ਕੀਤਾ ਜੀ, ਕਹਿੰਦੇ ਭਲਿਆ ਮਾਥੇ ਤਿਲਕ ਹੱਥ ਮਾਲਾ ਬਾਣਾ, ਲੋਗਣ ਰਾਮ ਖਿਲੋਨਾ ਜਾਣਾ। ਕਹਿੰਦੇ ਭਲਿਆ ਇਹ ਕੱਲੀ ਮਾਇਆ ਮਾਲਾ ਫੇਰਿਆ ਨਹੀਂ ਉਹ ਗੱਲ ਬਣੀ, ਅੰਦਰ ਤੇਰੇ ਮਾਲਾ ਚੱਲਣ ਲੱਗ ਪਵੇ। ਭਗਤ ਕਬੀਰ ਸਾਹਿਬ ਦਾ ਪਹਿਲਾ ਸ਼ਲੋਕ ਵੀ ਆਉਂਦਾ ਹੈ, ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ। ਕਹਿੰਦੇ ਆਹ ਰਸਨਾ ਜਿਹੜੀ ਜ਼ਬਾਨ ਦਿੱਤੀ ਨਾ ਰੱਬ ਨੇ, ਇਹਨੂੰ ਮਾਲਾ ਬਣਾਓ ਭਲੇ, ਇਹਦੇ ਨਾਲ ਨਾਮ ਜਪਿਆ ਕਰੋ। ਕਬੀਰ ਮੇਰੀ ਸਿਮਰਨੀ ਰਸਨਾ ਉੱਪਰ ਰਾਮ, ਆਦਿ ਜੁਗਾਦੀ ਸਗਲ ਭਗਤ ਤਾਂ ਕੋ ਸੁਖ ਵਿਸ਼ਰਾਮ। ਕਹਿੰਦੇ ਆਦਿ ਜੁਗਾਦ ਤੋਂ ਸਾਰੇ ਭਗਤਾਂ ਨੇ ਇਹੋ ਮਾਲਾ ਫੇਰਨਾ ਕੀਤੀ ਜੇ। ਤੇ ਗੁਰੂ ਅਮਰਦਾਸ ਪਿਤਾ ਜੀ ਵੀ ਕਹਿ ਰਹੇ ਨੇ, ਹਿਰਦੇ ਜਪਨੀ ਜਪੋ ਗੁਣ ਤਾਸਾ, ਹਰ ਅਗੰਮ ਅਗੋਚਰ ਅਪਰੰਪਰ ਸੁਆਮੀ, ਜਨ ਪਗ ਲਗ ਧਿਆਵੋ ਹੋਏ ਦਾਸਨ ਦਾਸਾ। ਕਹਿੰਦੇ ਉਹ ਪਰਮਾਤਮਾ ਅਗੰਮ ਹੈ, ਉਹ ਗਮਤਾ ਤੋਂ ਪਰੇ ਹੈ, ਉਹ ਅਗੋਚਰ ਸਾਡੇ ਇੰਦਰੀਆਂ ਤੋਂ ਵੀ ਪਰੇ ਹੈ, ਇੰਦਰੀਆਂ ਦੀ ਪਹੁੰਚ ਤੋਂ ਪਰੇ ਹੈ, ਅਪਰੰਪਰ ਹੈ, ਉਹ ਪਰੇ ਤੋਂ ਪਰੇ ਹੈ।
ਤੇ ਕੀ ਕਰਨਾ ਚਾਹੀਦਾ ਜੀ? ਅਪਰੰਪਰ ਸੁਆਮੀ ਜਨ ਪਗ ਲਗ ਧਿਆਵੋਂ ਹੋਏ ਦਾਸਣ ਦਾਸਾ। ਕਹਿੰਦੇ ਮੈਂ ਤੇ ਮਾਲਕ ਜੀ ਜਿਹੜੇ ਤੁਹਾਡੇ ਚਰਨਾਂ ਨਾਲ ਜੁੜੇ ਹੋਏ ਨੇ ਨਾ, ਮੈਂ ਤੇ ਉਹਨਾਂ ਦੇ ਦਾਸਾਂ ਦਾ ਵੀ ਦਾਸ ਹਾਂ ਜੀ। ਪਰ ਮੈਂ ਵੀ ਹੁਣ ਮਾਲਕ ਦਾ ਨਾਮ ਜਪਣ ਲੱਗ ਪਿਆ। ਜਿਹੜੇ ਆਪ ਹੀ ਦਰ ਨਾਲ ਜੁੜੇ ਹੋਏ ਨੇ ਨਾ, ਉਹਨਾਂ ਦੀ ਸੰਗਤ ਦੀ ਬਦੌਲਤ ਮੈਂ ਵੀ ਆਪ ਹੀ ਦੇ ਦਰ ਨਾਲ ਜੁੜ ਗਿਆ ਜੀ। ਅੱਜ ਐਤਵਾਰ ਬਾਰੇ ਵਿਚਾਰ ਸੀ ਜੀ। ਕੱਲ ਆਪਾਂ ਸੋਮਵਾਰ ਆ ਦਿਨ ਵੀ, ਤੇ ਸੋਮਵਾਰ ਦੀ ਹੀ ਆਪਾਂ ਵਿਚਾਰ ਨਾਲ ਸਾਂਝ ਪਾਵਾਂਗੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਕੋਟਾਨ ਕੋਟ ਸ਼ੁਕਰ ਧੰਨਵਾਦ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਮੂਹ ਸੰਗਤਾਂ ਦਾ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।